ਸ਼ਾਦ ਸਿਰਸ਼ਾਨੀ ਸਾਹਿਬ ਜਿਸ ਪਾਸ ਬਹਿਠਿਆ ਸੋਹੀਐ ਸਵੜਾ ਦਾ ਵੇਸਾ ਹੋ ਸਤਨਾਕ ਸ਼ੀਵਾਜ ਗੁਰੂ ਸਾਹਿਬ ਜੀ ਵੜਾਂ ਸੋ ਮਹਲਾ ਪਹਿਲਾ ਬਾਬਾ ਆਇਆ ਉਠ ਚੱਲਣ ਜਗ ਝੂਠ ਫਸਾਰੋ ਆ ਸੱਚਾ ਘਰ ਸੱਚੜੈ ਸੇਵੀਐ ਸੱਚ ਖਰਾ ਸੱਜਿਆ ਰੋ ਆ ਬੱਬਾ ਆਇਆ ਹੈ ਉੱਠ ਚੱਲਣਾ ਇਹ ਜਗ ਝੂਠ ਫਸਾਰੋ ਆ ਸੱਚਾ ਘਰ ਸੱਚੜੈ ਸੇਵੀਐ ਸੱਚ ਖਰੋ ਸਚਿਆਰੋਆ ਕੂੜ ਲੱਪ ਜਾ ਥਾਏ ਨਾ ਪਾਸੀ ਅੱਗ ਲਹਿ ਨਠਾਓ ਅੰਤਰ ਆਉ ਨ ਬੈਸੋ ਕਹੀਐ ਜਿਉ ਸਚੈ ਕਰ ਕਉ ਜੰਮਣ ਮਰਨ ਟਾਵੇ ਛੋੜਾ ਬਸ ਜਗ ਸਵਾਈ ਲਬ ਧੰਦਾ ਮਾਇਆ ਜਗਤ ਭੁਲਾਇਆ ਕਾਲ ਖੜਾ ਨੂੰ ਆਈ ਬੱਬਾ ਆਓ ਭਾਈਓ ਗਲ ਮਿਲ ਮਿਲਦੇ ਆਸੀਸਾਂ ਏ ਬੱਬਾ ਸਚੜਾ ਮੇਲ ਨਾ ਚੁੱਕਈ ਦੇ ਅਸੀਸਾਂ ਏ ਅਸੀਸਾਂ ਦਿਓ ਭਗਤ ਕਰਿਓ ਮਿਲਿਆ ਕਾਤਿਆ ਮਿਲੋ ਇਕ ਭੁਲੇ ਨਾ ਥੇ ਹਸਥਾ ਗੁਰ ਸ਼ਬਦ ਦੀ ਸੱਚ ਖੇਲੋ ਜਉ ਮਾਰੂ ਨਹੀਂ ਜਾ ਸ਼ਬਦ ਸਮਾਣਾ ਜੋਗ ਜੋਗ ਸੱਚ ਹੈ ਇਸੈ ਸਾਜਣ ਸੈ ਮਿਲੋ ਸੰਜੋਗੀ ਗੁਰ ਪਰ ਖੋਲੇ ਫਾਸੀ ਬਾਬਾ ਨਗੜ ਆਇਆ ਝਗ ਮੈਂ ਦੁਖ ਸੁਖ ਲੇ ਲਗਾਇਆ ਲਿਖੜਾ ਸੋ ਨਟਲੇ ਜਿਹੜਾ ਪੁਰਬ ਤੁਮ ਆਇਆ لکھا امرت بکھیا یا تلا یا گا کامر یاری ناری پائے بہ رنگی گلتا گا اوچی بت پہ من ہوچا گڑسا سا مکھی کھایا ਵਿਤਰ ਨਾਗੋ ਬੰਦ ਜਾਇ ਬਾਬਾ ਰੋਹ ਜੇ ਕਿਸੈ ਰੋਵਣਾ ਜਾਨੀ ਅਣਾ ਬੰਦ ਕਠਾਇਆ ਲਿਖਣਾ ਲੇਖਣਾ ਮੀਟੀਐ ਭਾਈ ਭਾਤੀ ਜਿ ਰੋਹਿ ਪ੍ਰੀਤਮ ਹੱਤ ਪਿਆਰੇ ਪਰ ਉਹ ਗੁਣ ਸਾਰ ਸੰਭਾਲੇ ਕੋ ਮਰਨ ਮੋਇਆ ਨਾਲੇ ਨਾਨਕ ਜੁਗ ਜੁਗ ਜਾਣ ਸਿ ਜਾਣ ਰੋਹਿ ਸੱਚ ਸੰਭਾਲੇ ਜਗ ਜਗ ਜਾਣ ਸਿ ਜਾਣਾ ਰੋਹੈ ਸੱਚ ਸਮਾਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ